ਆ ਚੰਡੀਗੜ੍ਹ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ, ਦੇਖਿਆ ਸੀ ਤੁਸੀਂ? 36 ਵੋਟਾਂ ਗਿਣੀਆਂ, ਕਿਵੇਂ ਗਿਣਦਾ ਸੀ ਉਹ? ਜਦੋਂ ਸੁਪਰੀਮ ਕੋਰਟ ਨੇ ਬੁਲਾ ਲਿਆ ਚੰਦਰਚੂੜ ਨੇ, ਕਹਿੰਦਾ ਜਦੋਂ ਟਿੱਕ ਮਾਰਕ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਲਾਉਂਦਾ ਸੀ, ਇੱਧਰ ਕਿਉਂ ਦੇਖਦਾ ਸੀ? ਕਹਿੰਦਾ ਜੀ ਮੈਂ ਤਾਂ ਤਾਂ ਕਰਦਾ ਸੀ, ਕਹਿੰਦਾ ਵੀ ਉਹ ਖਰਾਬ ਵੋਟਾਂ ਸੀ, ਉਹ ਟਿੱਕ ਮਾਰ ਕਰਕੇ ਮੈਂ ਕਰਦਾ ਸੀ ਵੀ ਕਿਤੇ ਸਹੀ ਵੋਟਾਂ 'ਚ ਨਾ ਗਿਣੀਆਂ ਜਾਣ। ਕਹਿੰਦਾ ਲਿਆ। ਚੀਫ ਜਸਟਿਸ ਸਾਹਿਬ ਕਹਿੰਦੇ ਦੱਸ ਇਹ ਚੋਂ ਕਿਹੜੀ ਖਰਾਬ ਹੈ? ਤੂੰ ਝੂਠ ਬੋਲੇ ਮੇਰੇ ਮੂਹਰੇ ਵੀ ਹੁਣੀ ਅਜੇ ਅੱਧਾ ਘੰਟਾ ਪਹਿਲਾਂ ਹੀ। ਨਾਲੇ ਤਾਂ ਉਹਨਾਂ ਨੇ ਵੋਟਾਂ ਉਹ ਵੈਲਿਡ ਕਰਤੀਆਂ ਤੇ ਨਾਲੇ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਸੁਪਰੀਮ ਕੋਰਟ ਨੇ ਚੰਡੀਗੜ੍ਹ ਦਾ ਮੇਅਰ ਆਮ ਆਦਮੀ ਪਾਰਟੀ ਦਾ ਡਿਕਲੇਅਰ ਕਰਤਾ ਕਿ ਆ ਚੰਡੀਗੜ੍ਹ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ, ਦੇਖਿਆ ਸੀ ਤੁਸੀਂ? 36 ਵੋਟਾਂ ਗਿਣੀਆਂ, ਕਿਵੇਂ ਗਿਣਦਾ ਸੀ ਉਹ? ਜਦੋਂ ਸੁਪਰੀਮ ਕੋਰਟ ਨੇ ਬੁਲਾ ਲਿਆ ਚੰਦਰਚੂੜ ਨੇ, ਕਹਿੰਦਾ ਜਦੋਂ ਟਿੱਕ ਮਾਰਕ ਲਾਉਂਦਾ ਸੀ ਇੱਧਰ ਕਿਉਂ ਦੇਖਦਾ ਸੀ? ਉਹ ਕਹਿੰਦਾ ਜੀ ਬਸ, ਕਹਿੰਦਾ ਕੈਮਰੇ ਲੱਗੇ ਹੋਏ ਸੀ। ਕਹਿੰਦਾ ਜਦੋਂ ਤੁਹਾਨੂੰ ਪਤਾ ਹੈ ਲੱਗੇ ਹੋਏ ਸੀ ਤੇ ਫਿਰ ਟਿੱਕ ਮਾਰਕ ਕਿਉਂ ਕਰਦਾ ਸੀ? ਕਹਿੰਦਾ ਜੀ ਮੈਂ ਤਾਂ ਤਾਂ ਕਰਦਾ ਸੀ, ਕਹਿੰਦਾ ਵੀ ਉਹ ਖਰਾਬ ਵੋਟਾਂ ਸੀ, ਉਹ ਟਿੱਕ ਮਾਰ ਕਰਕੇ ਮੈਂ ਕਰਦਾ ਸੀ ਵੀ ਕਿਤੇ ਸਹੀ ਵੋਟਾਂ 'ਚ ਨਾ ਗਿਣੀਆਂ ਜਾਣ। ਕਹਿੰਦਾ ਲਿਆ। ਜਦੋਂ ਵੋਟਾਂ ਲਗਾਏ, ਚੀਫ ਜਸਟਿਸ ਸਾਹਿਬ ਕਹਿੰਦੇ ਦੱਸ ਇਹ ਚੋਂ ਕਿਹੜੀ ਖਰਾਬ ਹੈ? ਤੂੰ ਝੂਠ ਬੋਲੇ ਮੇਰੇ ਮੂਹਰੇ ਵੀ ਹੁਣੀ ਅਜੇ ਅੱਧਾ ਘੰਟਾ ਪਹਿਲਾਂ ਹੀ। ਨਾਲੇ ਤਾਂ ਉਹਨਾਂ ਨੇ ਵੋਟਾਂ ਉਹ ਵੈਲਿਡ ਕਰਤੀਆਂ ਤੇ ਨਾਲੇ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਸੁਪਰੀਮ ਕੋਰਟ ਨੇ ਚੰਡੀਗੜ੍ਹ ਦਾ ਮੇਅਰ ਆਮ ਆਦਮੀ ਪਾਰਟੀ ਦਾ ਡਿਕਲੇਅਰ ਕਰਤਾ ਕਿ ਬਣੂਗਾ। ਮੈਂ ਇਹਦੇ ਤੇ ਇੱਕ ਤੁਹਾਨੂੰ ਚਾਰ ਲਾਈਨਾਂ ਸੁਣਾਉਣੀਆਂ ਚਾਹੁੰਦਾ। ਕੁਝ ਬੀਜੇਪੀ ਦੇ ਸਮਰਥਕ ਵੀ ਆਏ ਹੋਣਗੇ, ਕੋਈ ਗੱਲ ਨਹੀਂ, ਕਈ ਵਾਰੀ ਉਹ ਭੇਜ ਵੀ ਦਿੰਦੇ ਆ ਵੀ ਥੋੜਾ ਦੇਖਿਓ ਪਹਿਲਾਂ ਭਗਵੰਤ ਮਾਨ ਕੀ ਕਹਿੰਦਾ ਸੀ। ਕੋਈ ਨਹੀਂ, ਕੋਈ ਨਹੀਂ, ਜੋ ਰਿਪੋਰਟ ਤਾਂ ਦੇਣੀ ਪੈਂਦੀ ਆ, ਹੁਣ ਕੀ ਕਰੀਏ। ਉਹਨਾਂ ਨੂੰ ਮੈਂ ਕਹਿਣਾ ਬੀਜੇਪੀ ਵਾਲਿਆਂ ਨੂੰ ਵੀ ਉਹਨਾਂ ਨੂੰ ਇਹ ਦੱਸ ਦਿਓ ਭਗਵੰਤ ਮਾਨ ਐਂ ਕਹਿੰਦਾ ਸੀ, ਜਿਹੜੇ ਚੰਡੀਗੜ੍ਹ ਵਾਲੇ ਪਿੱਛੇ ਜਿਵੇਂ ਕਰਦੇ ਆ ਇਹ ਕੰਮ, ਕਿ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ।
ਜ਼ਾਲਮਾਂ ਅੱਗੇ ਮੌਤ ਦਹਾਈਆਂ ਪਾਉਂਦੀ ਰਹੀ ਵੇ, ਰਾਈਫਲ ਅੱਗੇ ਵੀਰ ਨੇ ਸਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ, ਜਿਵੇਂ ਚੰਡੀਗੜ੍ਹ ਹੈ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਜਿੱਤ ਜੋ, ਲੋਕਾਂ ਤੋਂ ਜਿੱਤ ਜੋ, ਖਿੜੇ ਮੱਥੇ ਪ੍ਰਵਾਨ ਕਰਾਂਗੇ। ਲੋਕ ਕੁਝ ਹੋਰ ਕਹੀ ਜਾਂਦੇ ਨੇ, ਤੁਸੀਂ ਕੁਝ ਹੋਰ ਗਿਣੀ ਜਾਂਦੇ ਹੋ, ਇਹ ਤਾਂ ਫਿਰ ਗਲਤ ਹੋ ਗਿਆ ਨਾ ਜੀ। ਇਹ ਤਾਂ ਫਿਰ ਕਦੇ ਨਾ ਕਦੇ ਫਿਰ ਰੱਬ ਵੀ ਦੇਖਦਾ ਨਾ, ਪਰਮਾਤਮਾ ਵੀ ਤਾਂ ਹੈਗਾ ਨਾ ਕਿਤੇ। ਫਿਰ ਜਦੋਂ ਅੱਤ ਹੋ ਜਾਂਦੀ ਹੈ ਨਾ, ਪੰਜਾਬੀ ਦਾ ਇੱਕ ਲਫ਼ਜ਼ ਹੈ ਅੱਤ, ਆੜੇ ਤੇ ਅੱਧਕ ਤੱਤਾ ਅੱਤ। ਜੋ ਕਿਸੇ ਚੀਜ਼ ਦੀ ਅੱਤ ਹੋ ਜਾਂਦੀ ਹੈ ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ। ਸੋ ਬੜੇ ਬੜੇ ਜ਼ਾਲਮ ਇੱਥੇ ਡਿਕਟੇਟਰ ਆਏ ਨੇ, ਇਸ ਤਰ੍ਹਾਂ ਨਹੀਂ ਚੱਲ ਸਕਦਾ।